ਹਾਂਜੀ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome to my YouTube channel. ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਮਟਰ ਮਖਾਣਾ ਤੇ ਕਾਜੂ ਰੈਸਿਪੀ। ਉਹਦੇ ਵਾਸਤੇ ਮੈਂ ਮਟਰ, ਮਖਾਣੇ ਤੇ ਕਾਜੂ ਇੱਕ ਇੱਕ ਕਟੋਰੀ ਲਏ ਆ ਤੇ ਇੱਧਰ ਸਾਡੇ ਜਿਹੜਾ ਅਦਰਕ, ਲਸਣ, ਪਿਆਜ਼ ਹੈ, ਇਹ ਸਾਰੇ ਅਸੀਂ ਚੋਪ ਕਰਕੇ ਰੱਖ ਲਿਆ, ਨਾਲ ਹੀ ਟਮਾਟਰ। ਤੇ ਸਭ ਤੋਂ ਪਹਿਲਾਂ ਅਸੀਂ ਜਿਹੜੀ ਕੜਾਹੀ ਆ ਉਹਨੂੰ ਗਰਮ ਕਰਕੇ ਤੇ ਉਹਦੇ ਵਿੱਚ ਜਿਹੜਾ ਕੁਕਿੰਗ ਆਇਲ ਆ ਉਹਨੂੰ ਗਰਮ ਕਰਾਂਗੇ। ਤੇ ਤੁਸੀਂ ਇਹ ਤੋਂ ਬਾਅਦ ਕੁਕਿੰਗ ਆਇਲ ਵਿੱਚ ਜਿਹੜੇ ਮਖਾਣੇ ਆ ਸਾਡੇ, ਉਹਨੂੰ ਰੋਸਟ ਕਰਨਾ ਸੀ। ਤੁਸੀਂ ਚਾਹੋ ਤੇ ਜਿਹੜਾ ਦੇਸੀ ਘਿਓ ਵੀ ਯੂਜ਼ ਕਰ ਸਕਦੇ ਹੋ, ਤਾਂ ਕਿ ਰੋਸਟ ਕਰਨ ਦਾ ਸਿਰਫ ਮੋਟਿਵ ਇਹੀ ਆ ਕਿ ਜਿਹੜੇ ਸਾਡੇ ਮਖਾਣੇ ਆ ਥੋੜ੍ਹੇ ਕਰੰਚੀ ਹੋ ਜਾਣ ਤੇ ਇਹਨਾਂ ਦਾ ਜਿਹੜਾ ਟੇਸਟ ਆ ਬਹੁਤ ਵਧੀਆ ਆਵੇ। ਤੇ ਲੋ ਫਲੇਮ ਤੇ ਕਰਾਂਗੇ ਇਹਨਾਂ ਨੂੰ। ਤੇ ਇੱਧਰ ਸਾਡੇ ਜਿਹੜੇ ਰੋਸਟ ਹੋ ਗਏ ਆ ਮਖਾਣੇ, ਹੁਣ ਅਸੀਂ ਇਹਨਾਂ ਨੂੰ ਕਰਦੇ ਹਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਤਾਂ ਕਿ ਇਹ ਠੰਡੇ ਹੋ ਜਾਣ ਤੇ ਥੋੜ੍ਹੇ ਕ੍ਰਿਸਪੀ ਹੋ ਜਾਣ। ਤੇ ਹੁਣ ਅਸੀਂ ਇੱਧਰ ਦੂਸਰੇ ਬੰਨੇ ਇੱਕ ਕੜਾਹੀ ਰੱਖੀ ਆ ਲੋਹੇ ਦੀ ਛੋਟੀ ਜਿਹੀ, ਉਹਦੇ ਵਿੱਚ ਪਾਣੀ ਐਡ ਕੀਤਾ ਵਾ 1.5 ਕਟੋਰੀ। ਇਹਦੇ ਵਿੱਚ ਅਸੀਂ ਜਿਹੜਾ ਪਿਆਜ਼ ਆ ਤੇ ਕਾਜੂ ਉਹਦੀ ਪੇਸਟ ਤਿਆਰ ਕਰਨੀ ਆ। ਤੇ ਇੱਧਰ ਅਸੀਂ ਉਸੇ ਕੜਾਹੀ ਦੇ ਵਿੱਚ ਫਿਰ ਕੁਕਿੰਗ ਆਇਲ ਪਾ ਦਿੱਤਾ ਵਾ। ਜਦੋਂ ਸਾਡਾ ਕੁਕਿੰਗ ਆਇਲ ਪੂਰੀ ਤਰ੍ਹਾਂ ਹੀਟ ਹੋ ਜਾਏਗਾ, ਉਦੋਂ ਅਸੀਂ ਇਹਦੇ ਵਿੱਚ ਐਡ ਕਰਨਾ ਵਾ ਆਪਣਾ ਤੜਕਾ। ਤੇ ਇੱਧਰ ਦੇਖੋ, ਜਿਹੜੇ ਮਖਾਣੇ ਆ ਸਾਡੇ ਇੱਕਦਮ ਕਰੰਚੀ ਹੋ ਗਏ ਆ। ਇੱਧਰ ਪਾਣੀ ਜਿਹੜਾ ਕੜਾਹੀ 'ਚ ਰੱਖਿਆ ਸੀ ਅਸੀਂ, ਇਹ ਬੋਇਲ ਹੋ ਗਿਆ ਵਾ। ਤੇ ਇੱਧਰ ਅਸੀਂ ਰਫਲੀ ਜਿਹੜੇ ਪਿਆਜ਼ ਹੀ ਚੋਪ ਕੀਤੇ, ਉਹ ਵਿੱਚ ਐਡ ਕਰ ਦਿੱਤੇ ਆ। ਇਹ 1.5 ਪਿਆਜ਼ ਆ। ਤੇ ਨਾਲ ਦੇ ਨਾਲ ਇਹਦੇ ਵਿੱਚ ਅਸੀਂ ਜਿਹੜੇ ਕਾਜੂ ਆ ਥੋੜ੍ਹੇ ਜਿਹੇ, ਉਹ ਐਡ ਕਰਾਂਗੇ। ਤੇ ਇਹਨਾਂ ਨੂੰ ਅਸੀਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਇੱਕ ਬੋਇਲ ਦਵਾਵਾਂਗੇ। ਇੱਧਰ ਸਾਡਾ ਕੁਕਿੰਗ ਆਇਲ ਆ ਉਹ ਵੀ ਗਰਮ ਹੋ ਗਿਆ ਵਾ ਦੂਸਰੀ ਸਾਈਡ। ਇਹਦੇ ਵਿੱਚ ਖੜੇ ਮਸਾਲੇ ਜਿਵੇਂ ਦਾਲਚੀਨੀ ਹੋ ਗਈ ਆ, ਦੋ ਛੋਟੇ ਟੁਕੜੇ ਲਏ ਆ, ਇੱਕ ਮੋਟੀ ਇਲਾਚੀ ਲਈ ਆ, ਤਿੰਨ ਚਾਰ ਹਰੀ ਇਲਾਚੀ ਲਈ ਆ ਤੇ ਲੌਂਗ ਤੁਸੀਂ ਤਿੰਨ ਚਾਰ ਲੈ ਲਓ, ਜਵਿੱਤਰੀ ਆ ਤੇ ਦੋ ਸੁੱਕੀ ਹੋਈ ਲਾਲ ਮਿਰਚ ਤੇ ਜੀਰਾ ਜਿਹੜਾ ਵਾ ਥੋੜ੍ਹਾ ਜਿਹਾ ਅੱਧਾ ਚਮਚ ਉਹ ਐਡ ਕੀਤਾ ਵਾ। ਹਲਕਾ ਜਿਹਾ ਫਰਾਈ ਕਰਨ ਤੋਂ ਬਾਅਦ ਨਾਲ ਹੀ ਇਹਦੇ ਵਿੱਚ ਅਸੀਂ ਪਿਆਜ਼ ਨੂੰ ਐਡ ਕਰ ਦੇਵਾਂਗੇ। ਜਿਹੜਾ ਪਿਆਜ਼ ਆ ਇਹ ਅਸੀਂ ਬਰੀਕ ਚੋਪ ਕੀਤਾ ਹੋਇਆ ਵਾ। ਤੇ ਪਿਆਜ਼ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ ਅਸੀਂ, ਇਹਦਾ ਥੋੜ੍ਹਾ ਜਿਹਾ ਕਲਰ ਜਿਹੜਾ ਵਾ ਚੇਂਜ ਕਰਨਾ ਅਸੀਂ। ਇੱਧਰ ਜਿਹੜੀ ਦੂਸਰੀ ਸਾਈਡ ਅਸੀਂ ਪਿਆਜ਼ ਤੇ ਕਾਜੂ ਆ ਉਹ ਵੀ ਚੰਗੀ ਤਰ੍ਹਾਂ ਬੋਇਲ ਹੋਣੇ ਸ਼ੁਰੂ ਹੋ ਗਏ ਆ। ਜਿਹੜਾ ਪਿਆਜ਼ ਦਾ ਕਲਰ ਆ ਤੁਹਾਨੂੰ ਪਤਾ ਟਰਾਂਸਪੇਰੈਂਟ ਹੋ ਗਿਆ, ਦਿਖਦਾ ਪਿਆ ਵਾ।
ਤੇ ਇੱਧਰ ਵੀ ਪਿਆਜ਼ ਦਾ ਕਲਰ ਚੇਂਜ ਹੋ ਗਿਆ ਵਾ। ਹੁਣ ਇਹਦੇ ਵਿੱਚ ਬਰੀਕ ਜਿਹੜਾ ਅਸੀਂ ਚੋਪ ਕੀਤਾ ਹੋਇਆ ਗਾਰਲਿਕ ਤੇ ਜਿਹੜਾ ਜਿੰਜਰ ਆ, ਦੋਵੇਂ ਚੀਜ਼ਾਂ ਨੂੰ ਐਡ ਕਰਾਂਗੇ ਟਰਨ ਬਾਏ ਟਰਨ। ਪਹਿਲਾਂ ਅਸੀਂ ਜਿਹੜਾ ਜਿੰਜਰ ਆ ਉਹਨੂੰ ਐਡ ਕੀਤਾ ਵਾ। ਉਹ ਵੀ ਅਸੀਂ ਸਾਰੀਆਂ ਚੀਜ਼ਾਂ ਇੱਥੇ ਚੋਪ ਕਰਕੇ ਹੀ ਲਈਆਂ ਵਾ, ਕਿਸੇ ਦਾ ਕੋਈ ਪੇਸਟ ਨਹੀਂ ਅਸੀਂ ਤਿਆਰ ਕੀਤਾ। ਤੇ ਹੁਣ ਜਿਹੜਾ ਅਸੀਂ ਲਸਣ ਉਹ ਵੀ ਐਡ ਕਰ ਦਿੱਤਾ ਵਾ। ਲਸਣ ਤੇ ਅਦਰਕ ਜਿਹੜੀ ਇਹ ਦੋਨੋਂ ਚੀਜ਼ਾਂ ਅਸੀਂ ਐਡ ਕੀਤੀਆਂ ਵਾ, ਇਹ 2-2 ਚਮਚ ਆ ਛੋਟੇ। ਤੇ ਨਾਲ ਦੇ ਨਾਲ ਹੀ ਹੁਣ ਅਸੀਂ ਜਿਹੜੀ ਹਰੀ ਮਿਰਚ ਆ ਉਹਨੂੰ ਵੀ ਐਡ ਕਰ ਦਿੰਨੇ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਿੰਨੇ ਆ। ਤੇ ਇੱਧਰ ਅਸੀਂ ਗੈਸ ਨੂੰ ਕਰ ਦਿੱਤਾ ਆਫ ਤੇ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ ਤੇ ਫਿਰ ਇਹਦਾ ਅਸੀਂ ਇੱਕ ਪੇਸਟ ਤਿਆਰ ਕਰਨਾ ਵਾ। ਇੱਧਰ ਜਿਹੜਾ ਸਾਡਾ ਤੜਕਾ ਉਹ ਵੀ ਹੋ ਗਿਆ ਵਾ, ਯਾਨੀ ਪਿਆਜ਼ ਸਾਰਾ ਕੁਝ ਭੁੱਜ ਗਿਆ ਵਾ। ਇਹਦੇ ਵਿੱਚ ਹੁਣ ਅਸੀਂ ਲਾਸਟ ਤੇ ਪਾਉਣ ਲੱਗੇ ਹਾਂ ਟਮਾਟਰ। ਇਹ ਵੀ ਅਸੀਂ ਕੋਈ ਪੇਸਟ ਨਹੀਂ ਬਣਾਇਆ, ਇਹ ਵੀ ਅਸੀਂ ਇੱਦਾਂ ਹੀ ਕਟਿੰਗ ਕੀਤੀ ਆ ਛੋਟੇ ਸਾਈਜ਼ 'ਚ। ਤੇ ਇਹਨੂੰ ਵੀ ਚੰਗੀ ਤਰ੍ਹਾਂ ਵਿੱਚ ਸੋਫਟ ਕਰਾਂਗੇ ਤੜਕੇ ਦੇ ਵਿੱਚ। ਚਲੋ ਜੀ, ਜਿੰਨਾ ਚਿਰ ਟਮਾਟਰ ਪੱਕਦਾ ਵਾ, ਉਧਰ ਅਸੀਂ ਜਿਹੜੀ ਪੇਸਟ ਆ ਇਹਨੂੰ ਤਿਆਰ ਕਰ ਲੈਂਦੇ ਆ। ਜਿਹੜਾ ਪਾਣੀ ਸੀ ਉਹ ਅਸੀਂ ਵਿੱਚ ਹੀ ਐਡ ਕਰ ਦਿੱਤਾ ਵਾ, ਕਿਉਂਕਿ ਉਹਦੇ ਵਿੱਚ ਸਾਰਾ ਫਲੇਵਰ ਆ। ਤੇ ਇੱਧਰ ਅਸੀਂ 1 ਚਮਚ ਹਲਦੀ ਐਡ ਕੀਤੀ ਤੜਕੇ ਦੇ ਵਿੱਚ, ਜੀਰਾ ਪਾਊਡਰ ਐਡ ਕੀਤਾ ਵਾ, ਗਰਮ ਮਸਾਲਾ ਤੇ ਦੇਗੀ ਮਿਰਚ। ਤੇ ਦੇਗੀ ਮਿਰਚ ਅਸੀਂ ਅੱਧੇ ਚਮਚ ਤੋਂ ਘੱਟ ਲਈ ਆ। ਤੇ ਨਮਕ ਅਜੇ ਅਸੀਂ ਇਹਦੇ ਵਿੱਚ ਐਡ ਨਹੀਂ ਕਰਾਂਗੇ, ਲਾਸਟ ਤੇ ਐਡ ਕਰਾਂਗੇ। ਤੇ ਥੋੜ੍ਹਾ ਜਿਹਾ ਪਾਣੀ ਐਡ ਕਰ ਦਿੰਦੇ ਆ ਤਾਂ ਕਿ ਮਸਾਲੇ ਸਾਡੇ ਬਿਲਕੁਲ ਥੱਲੇ ਨਾ ਲੱਗਣ ਤੇ ਜਿਹੜੀ ਇਹਦੀ ਸਮੈਲ, ਮਸਾਲਿਆਂ ਦੀ ਜਿਹੜੀ ਸਮੈਲ ਆ, ਬਹੁਤ ਵਧੀਆ ਰਵੇ ਵਿੱਚ। ਚਲੋ ਜੀ, ਇੱਧਰ ਸਾਡੇ ਮਸਾਲੇ ਜਿਹੜਾ ਤੜਕਾ ਵਾ ਸਾਰਾ ਭੁੰਨਣਾ ਸ਼ੁਰੂ ਹੋ ਗਿਆ ਆ ਵਾ ਤੇ ਇਹਨੂੰ ਕਵਰ ਕਰ ਦਿੰਨੇ ਆ 5 ਮਿੰਟ ਲਈ। ਇੱਧਰ ਜਿਹੜਾ ਸਾਡਾ ਤੜਕਾ ਬਿਲਕੁਲ ਬਣ ਕੇ ਤਿਆਰ ਆ ਤੇ ਇਹਦੇ ਵਿੱਚ ਅਸੀਂ ਜਿਹੜੇ ਖੜੇ ਮਸਾਲੇ ਯੂਜ਼ ਕੀਤੇ ਸੀ ਉਹ ਸਾਰੇ ਅਸੀਂ ਕੱਢ ਦੇਵਾਂਗੇ, ਕਿਉਂਕਿ ਮਸਾਲਿਆਂ ਨੇ ਆਪਣਾ ਫਲੇਵਰ ਦੇ ਦਿੱਤਾ ਹੋਇਆ ਵਾ ਤੜਕੇ ਦੇ ਵਿੱਚ। ਹੁਣ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਕੱਢ ਦਿੰਨੇ ਆ। ਜੇ ਤੁਸੀਂ ਵਿੱਚ ਰੱਖਣਾ ਚਾਹੁੰਦੇ ਹੋ ਤੇ ਤੜਕੇ ਦੇ ਵਿੱਚ ਰੱਖ ਸਕਦੇ ਹੋ, ਪਰ ਮੈਂ ਇਹਨਾਂ ਨੂੰ, ਕਿਉਂਕਿ ਦਾਲਚੀਨੀ ਜਾਂ ਲੌਂਗ ਆ ਜਦੋਂ ਮੂੰਹ 'ਚ ਆਉਂਦੇ ਬੱਚਿਆਂ ਦੇ ਤੇ ਬੱਚੇ ਨਹੀਂ ਖਾਂਦੇ, ਇਸ ਕਰਕੇ ਮੈਂ ਜਿਹੜੇ ਸਾਬਤ ਮਸਾਲੇ ਸਾਰੇ ਕੱਢ ਦਿੱਤੇ ਆ। ਤੇ ਇੱਧਰ ਸਾਡਾ ਪੇਸਟ ਜਿਹੜਾ ਬਿਲਕੁਲ ਤਿਆਰ ਆ। ਹੁਣ ਪਿਆਜ਼ ਦਾ ਤੇ ਜਿਹੜਾ ਅਸੀਂ ਕਾਜੂ ਦਾ ਉਹਨੂੰ ਦੋਨੋਂ ਪੇਸਟ ਬਣਾਏ ਸੀ, ਇਹ ਐਡ ਕਰ ਦਿੱਤੇ ਆ ਵਿੱਚ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਸਾਰੀਆਂ ਚੀਜ਼ਾਂ ਨੂੰ ਆਪਸ ਵਿੱਚ ਮਿਕਸ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਪਕਾਵਾਂਗੇ।
ਕਿਉਂਕਿ ਇੱਥੇ ਅਸੀਂ ਕਾਜੂ ਦਾ ਯੂਜ਼ ਕੀਤਾ ਵਾ ਤੇ ਗ੍ਰੇਵੀ ਇਹਦੇ ਨਾਲ ਕਾਫੀ ਗਾੜ੍ਹੀ ਹੋ ਜਾਏਗੀ। ਤੇ ਇਹਦੇ ਨਾਲ ਹੀ ਅਸੀਂ ਐਡ ਕਰ ਦਿੰਦੇ ਹਾਂ ਮਟਰ ਤੇ ਨਾਲ ਹੀ ਜਿਹੜੇ ਕਾਜੂ ਆ ਸਾਬਤ, ਜਿਹੜੇ ਵਿੱਚ ਅਸੀਂ ਸਬਜ਼ੀ 'ਚ ਐਡ ਕਰਨ ਲੱਗੇ ਆ ਉਹ। ਹੁਣ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਪਕਾਵਾਂਗੇ, ਤਾਂ ਕਿ ਸਾਡੇ ਕਾਜੂ ਤੇ ਮਟਰ ਦੋਨੋਂ ਚੀਜ਼ਾਂ ਚੰਗੀ ਤਰ੍ਹਾਂ ਸੋਫਟ ਹੋ ਜਾਣ। ਚਲੋ ਜੀ, ਲਿਡ ਲਗਾ ਕੇ ਉਹਨਾਂ ਨੂੰ 5 ਮਿੰਟ ਲਈ ਲੋ ਫਲੇਮ ਤੇ ਰੱਖਾਂਗੇ, ਜ਼ਿਆਦਾ ਟਾਈਮ ਨਹੀਂ ਰੱਖਾਂਗੇ। 5 ਮਿੰਟ ਬਾਅਦ ਫਿਰ ਚੈੱਕ ਕਰਦੇ ਹਾਂ। ਚਲੋ ਜੀ, 5 ਮਿੰਟ ਤੋਂ ਬਾਅਦ ਦੇਖੋ ਜੀ, ਜਿਹੜੇ ਮਟਰ ਦਾ ਸਾਈਜ਼ ਥੋੜ੍ਹਾ ਜਿਹਾ ਵੱਡਾ ਹੋ ਗਿਆ ਵਾ, ਯਾਨੀ ਮਟਰ ਸਾਡਾ ਸੋਫਟ ਹੋਣਾ ਸ਼ੁਰੂ ਹੋ ਗਿਆ ਹੋਇਆ ਵਾ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਨਮਕ ਤੇ ਕਾਲੀ ਮਿਰਚ ਥੋੜ੍ਹੀ ਜਿਹੀ ਉਹ ਐਡ ਕਰ ਦਿੱਤੀ ਆ ਪੀਸੀ ਹੋਈ। ਇਹਨੂੰ ਫਿਰ ਅਸੀਂ ਲਿਡ ਲਗਾ ਕੇ ਤੇ 5 ਮਿੰਟ ਲਈ ਪਕਾਵਾਂਗੇ। ਇੱਧਰ ਅਸੀਂ ਤਵੇ ਤੇ ਜਿਹੜੀ ਮੇਥੀ ਆ ਸੁੱਕੀ ਹੋਈ, ਉਹਨੂੰ ਥੋੜ੍ਹਾ ਜਿਹਾ ਰੋਸਟ ਕਰਾਂਗੇ ਤਾਂ ਕਿ ਇਹ ਥੋੜ੍ਹੀ ਜਿਹੀ ਕਰੰਚੀ ਹੋ ਜੇ ਤੇ ਇਹਦਾ ਜਿਹੜਾ ਫਲੇਵਰ ਆ ਉਹਦੇ ਵਿੱਚ ਬਹੁਤ ਵਧੀਆ ਆਵੇ। ਇੱਧਰ ਸਾਡੀ ਸਬਜ਼ੀ ਜਿਹੜੀ ਬਣ ਚੁੱਕੀ ਆ, ਯਾਨੀ 80% ਕੁੱਕ ਹੋ ਗਈ ਹੋਈ ਆ। ਤੇ ਇਹਦੇ ਵਿੱਚ ਜਿਹੜੀ ਅਸੀਂ ਮੇਥੀ ਨੂੰ ਰੋਸਟ ਕੀਤਾ ਸੀ, ਉਹਨੂੰ ਐਡ ਕਰ ਦਿੰਨੇ ਆ। ਚਲੋ ਜੀ, ਇਹਨੂੰ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਿੰਨੇ ਆ। ਤੇ ਇਹਨੂੰ ਫਿਰ ਅਸੀਂ 2 ਮਿੰਟ ਲਈ ਪਕਾਵਾਂਗੇ। ਤੇ 2 ਮਿੰਟ ਤੋਂ ਬਾਅਦ ਜਿਹੜੇ ਸਾਡੇ ਮਟਰ ਆ ਤੇ ਕਾਜੂ ਬਿਲਕੁਲ ਸੋਫਟ ਹੋ ਗਏ ਆ। ਹੁਣ ਅਸੀਂ ਇਹਦੇ ਵਿੱਚ ਜਿਹੜੇ ਮਖਾਣੇ ਰੋਸਟ ਕੀਤੇ ਸੀ, ਉਹਨਾਂ ਨੂੰ ਐਡ ਕਰਾਂਗੇ। ਤੇ ਇਹਨੂੰ ਵੀ ਅਸੀਂ ਲਿਡ ਲਗਾ ਕੇ 5 ਮਿੰਟ ਲਈ ਲੋ ਫਲੇਮ ਤੇ ਰੱਖਾਂਗੇ। ਇੱਧਰ ਜਿਹੜੇ ਮਖਾਣੇ ਸਾਡੇ ਇਹ ਵੀ ਵਿੱਚ ਸੋਫਟ ਹੋ ਗਏ ਹੋਏ ਆ। ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਗ੍ਰੇਵੀ ਦਾ ਫਲੇਵਰ ਆ, ਉਸ ਮਖਾਣਿਆਂ ਵਿੱਚ, ਮਟਰ ਵਿੱਚ, ਮੈਂ ਕਿ ਤਿੰਨੋਂ ਚੀਜ਼ਾਂ ਵਿੱਚ ਐਡ ਹੋ ਗਿਆ ਹੋਇਆ ਵਾ। ਇੱਧਰ ਸਾਡੀ ਸਬਜ਼ੀ ਬਣ ਕੇ ਪੂਰੀ ਤਰ੍ਹਾਂ ਤਿਆਰ ਆ।
ਤੇ ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਸਰਵਿੰਗ ਬੋਲ ਲੈਂਦੇ ਹਾਂ ਤੇ ਉਹਦੇ ਵਿੱਚ ਸਰਵ ਕਰਦੇ ਹਾਂ। ਤੁਸੀਂ ਚਾਹੋ ਤੇ ਇਹਦੇ ਵਿੱਚ ਲਾਸਟ ਤੇ ਚੀਨੀ ਐਡ ਕਰ ਸਕਦੇ ਹੋ, ਅੱਧਾ ਚਮਚ, ਪਰ ਮੈਂ ਇਹਦੇ ਵਿੱਚ ਚੀਨੀ ਐਡ ਨਹੀਂ ਕੀਤੀ ਕਿਉਂਕਿ ਡਰਾਈ ਫਰੂਟ ਵਿੱਚ ਮਿਠਾਸ ਹੁੰਦੀ ਆ ਤੇ ਦੂਜੀ ਗੱਲ ਪਿਆਜ਼ ਆ, ਉਹਦੀ ਕੁਆਂਟਿਟੀ ਅਸੀਂ ਵੱਧ ਯੂਜ਼ ਕੀਤੀ ਆ, ਇਸ ਕਰਕੇ ਪਿਆਜ਼ ਵਿੱਚ ਵੀ ਜਿਹੜੀ ਮਿਠਾਸ ਹੁੰਦੀ ਆ। ਤੇ ਸਰਵਿੰਗ ਬੋਲ ਵਿੱਚ ਅਸੀਂ ਜਿਹੜੀ ਸਬਜ਼ੀ ਕੱਢ ਲਈ ਹੋਈ ਆ ਤੇ ਇਹਨੂੰ ਗਾਰਨਿਸ਼ਿੰਗ ਕਰਦੇ ਆ। ਇੱਧਰ ਅਸੀਂ ਕਰੀਮ ਲਈ ਆ, ਥੋੜ੍ਹੀ ਜਿਹੀ ਉੱਪਰ ਕਰਾਂਗੇ ਤੇ ਨਾਲ ਦੇ ਨਾਲ ਧਨੀਆ, ਫਰੈਸ਼ ਧਨੀਆ ਵਾ ਬਿਲਕੁਲ। ਤੇ ਹੁਣ ਅਸੀਂ ਇਹਦੇ ਉੱਪਰ ਲਗਾਉਂਦੇ ਹਾਂ ਕਾਜੂ, ਤਾਂ ਕਿ ਇਹ ਦੇਖਣ ਵਿੱਚ ਵੀ ਜਿੰਨਾ ਵੀ ਕਿ ਖਾਣ ਵਿੱਚ ਸਾਨੂੰ ਵਧੀਆ ਲੱਗੇ, ਦੇਖਣ ਵਿੱਚ ਵੀ ਇਹ ਓਨੀ ਵਧੀਆ ਲੱਗੇ। ਇਸ ਕਰਕੇ ਅਸੀਂ ਇਹਦੀ ਗਾਰਨਿਸ਼ਿੰਗ ਕਰ ਰਹੇ ਹਾਂ। ਇੱਧਰ ਅਸੀਂ ਜਿਹੜਾ ਜਿੰਜਰ ਆ ਉਹਦੇ ਸਲਾਈਸ ਕੀਤੇ ਆ ਬਿਲਕੁਲ ਪਤਲੇ ਪਤਲੇ, ਉਹ ਲਗਾਤੇ ਆ। ਚਲੋ ਜੀ, ਸਾਡੀ ਸਬਜ਼ੀ ਇੱਕਦਮ ਰੈਡੀ ਆ। ਤੇ ਦੂਸਰੀ ਸਾਈਡ ਅਸੀਂ ਤੰਦੂਰੀ ਰੋਟੀ ਦੀ ਤਿਆਰੀ ਕਰਾਂਗੇ। ਤੇ ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਹੋਵੇ, ਇਹਨੂੰ ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਜੀ, ਅਸੀਂ ਇੱਧਰ ਆਪਣੀ ਪਲੇਟ ਲਗਾ ਲਈ ਹੋਈ ਆ ਤੇ ਇੰਜੋਏ ਕਰਦੇ ਹਾਂ। ਤੇ ਤੁਸੀਂ ਮੇਰੀ ਰੈਸਪੀ ਜਿਹੜੀ ਹੈ ਫੁੱਲ ਵਾਚ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ।